ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਧਰਮ ਜਿਹੜਾ ਮਰਜ਼ੀ ਹੋਵੇ, ਜਿਹੜੇ ਮਰਜ਼ੀ ਧਰਮ ਦੀ ਪਾਲਣਾ ਕਰੋ, ਧਰਮ ਦੇ ਅਸੂਲਾਂ ਦੀ ਪਾਲਣਾ ਕਰੋ, ਉਹ ਗੱਲ ਚੰਗੀ ਹੈ। ਅਗਰ ਤੁਸੀਂ ਮੁਸਲਮਾਨ ਬਣਨਾ ਹੈ ਚੰਗੇ ਬਣੋ, ਹਿੰਦੂ ਬਣਨਾ ਹੈ ਚੰਗੇ ਬਣੋ, ਸਿੱਖ ਬਣਨਾ ਹੈ ਚੰਗੇ ਬਣੋ, ਵਿਖਾਵੇ ਵਾਲੇ ਨਹੀਂ, ਬੋਧੀ ਜੈਨੀ ਬਣਨਾ ਹੈ ਤਾਂ ਵੀ ਚੰਗੇ ਬਣੋ। ਦੁਨੀਆ ਦੇ ਅੰਦਰ ਸੋਲਾਂ ਸੌ ਦੇ ਕਰੀਬ ਕਰੀਬ ਧਰਮ ਨੇ, ਜਿਨ੍ਹਾਂ ਵਿੱਚੋਂ ਅੱਠ ਈਸਟ ਦੇ, ਅੱਠ ਵੈਸਟ ਦੇ ਵੱਡੇ ਧਰਮ ਮੰਨੇ ਗਏ। ਖੈਰ, ਉਸ ਪਾਸੇ ਮੈਂ ਗੱਲ ਨਾ ਤੋਰਾਂ। ਮੇਰਾ ਮਤਲਬ ਇਹ ਹੈ ਵੀ ਜਦੋਂ ਤੁਸੀਂ ਸਮਾਜ ਵਿੱਚ ਰਹਿੰਦੇ ਹੋ, ਕਿਸੇ ਕਲੋਨੀ ਦੇ ਅੰਦਰ, ਸ਼ਹਿਰ ਦੇ ਅੰਦਰ, ਸੁਸਾਇਟੀ ਦੇ ਅੰਦਰ, ਪਿੰਡ ਮੁਹੱਲੇ ਦੇ ਅੰਦਰ ਰਹਿੰਦੇ ਹੋ, ਔਰ ਉਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲੀ ਪਹਿਚਾਣ ਤੁਹਾਡੀ ਤੁਹਾਡੇ ਧਰਮ ਦੇ ਨਾਂ ਤੇ ਨਹੀਂ ਹੁੰਦੀ, ਤੁਹਾਡੇ ਕਰਮ ਦੇ ਨਾਂ ਤੇ ਹੁੰਦੀ ਹੈ। ਤੁਸੀਂ ਪਿੰਡ ਦੇ ਅੰਦਰ ਕਰਮ ਕਿਵੇਂ ਦਾ ਕਰ ਰਹੇ ਹੋ, ਧੀ ਭੈਣ ਨੂੰ ਮੈਲੀ ਅੱਖ ਨਾਲ ਵੇਖ ਰਹੇ ਹੋ ਜਾਂ ਇੱਜ਼ਤ ਕਰ ਰਹੇ ਹੋ, ਬੇਈਮਾਨੀ ਠੱਗੀ ਠੋਰੀ ਕਰ ਰਹੇ ਹੋ ਜਾਂ ਇਮਾਨਦਾਰੀ ਦੀ ਪਾਲਣਾ ਕਰ ਰਹੇ ਹੋ। ਖੈਰ, ਸਮਾਜ ਦੇ ਅੰਦਰ ਜਿਹੜੀ ਮਹਾਨਤਾ ਹੈ ਨਾ, ਉਹ ਕਰਮ ਦੀ ਮਹਾਨਤਾ ਹੈ, ਨਾ ਤੁਹਾਡੇ ਧਰਮ ਦੀ ਤੇ ਨਾ ਤੁਹਾਡੇ ਧਾਰਮਿਕ ਲਿਬਾਸ ਦੀ। ਗੱਲ ਨੂੰ ਪੂਰੀ ਸਮਝ ਲਿਓ, ਅਖੀਰ ਤੇ ਜਾ ਕੇ ਕਮੈਂਟ ਕਰ ਲਿਓ, ਜਿਹੜਾ ਵੀ ਕਰਨਾ ਹੋਇਆ, ਜੋ ਤੁਹਾਨੂੰ ਚੰਗਾ ਲੱਗਦਾ ਹੋਇਆ ਕਰਿਓ। ਜੋ ਮੇਰੇ ਵਿਚਾਰ ਸਨ ਉਹ ਮੈਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰ ਰਿਹਾ। ਲਿਬਾਸ ਦੀ ਕੋਈ ਕੀਮਤ ਨਹੀਂ ਹੈ। ਤੁਸੀਂ ਚੋਲਾ ਪਾਓ, ਹਰਾ ਪਾਓ, ਨੀਲਾ ਪਾਓ, ਪੀਲਾ ਪਾਓ, ਦਮਾਲਾ ਬੰਨੋ, ਗੋਲ ਬੰਨੋ, ਉੱਤੇ ਖੰਡੇ ਲਾ ਲਓ, ਧਾਰੀਆਂ ਲਾ ਲਓ, ਜੋ ਮਰਜ਼ੀ ਲਾ ਲਓ, ਨਾ ਲਾ ਲਓ, ਕੜੇ ਪੰਜ ਪਾ ਲਓ, ਇੱਕ ਪਾ ਲਓ, ਕਿਰਪਾਨ ਵੱਡੀ ਪਾ ਲਓ, ਜਨੇਊ ਪਾ ਲਓ ਜਾਂ ਦੂਸਰਾ ਸੁੰਨਤ ਕਰਾ ਲਓ, ਕੁਝ ਵੀ ਕਰ ਲਓ, ਤੁਹਾਡੇ ਲਿਬਾਸ ਦੀ ਬਿਲਕੁਲ ਵੀ ਮਹਾਨਤਾ ਨਹੀਂ ਹੈ। ਮਹਾਨਤਾ ਕਿਹੜੀ ਗੱਲ ਦੀ ਹੈ ਵੀ ਉਸ ਲਿਬਾਸ ਦੇ ਅੰਦਰ ਰਹਿਣ ਵਾਲਾ ਸ਼ਖਸ, ਰਹਿਣ ਵਾਲਾ ਬੰਦਾ, ਉਹਦੇ ਕਰਮ ਚੰਗਿਆਈ ਦੇ ਨਾਲ ਮੇਲ ਖਾ ਰਹੇ ਨੇ ਜਾਂ ਬੁਰਿਆਈ ਦੇ ਨਾਲ ਮੇਲ ਖਾ ਰਹੇ ਨੇ। ਕਰਮ ਦੀ ਮਹਾਨਤਾ ਹੈ। ਹਾਂ, ਇਹ ਗੱਲ ਜ਼ਰੂਰ ਹੈ ਵੀ ਜਦੋਂ ਤੁਹਾਡੇ ਕਰਮ ਚੰਗੇ ਹੁੰਦੇ ਨੇ ਤੇ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਵੀ ਇਹ ਸਿੱਖ ਹੈ, ਤੇ ਨਾਲ ਤੁਹਾਡੇ ਧਰਮ ਦੀ ਮਹਾਨਤਾ ਆਪਣੇ ਆਪ ਬਣਨੀ ਸ਼ੁਰੂ ਹੋ ਜਾਂਦੀ ਹੈ। ਇਹ ਹਿੰਦੂ ਹੈ, ਉਹਦੇ ਧਰਮ ਦੀ ਮਹਾਨਤਾ ਆਪਣੇ ਆਪ ਬਣਨੀ ਸ਼ੁਰੂ ਹੋ ਜਾਂਦੀ ਹੈ। ਚੰਗੇ ਕਰਮ ਤੋਂ ਬਾਅਦ ਲੋਕ ਪੁੱਛਦੇ ਨੇ ਕੌਣ ਹੈ, ਉਹ ਕਹਿੰਦਾ ਮੁਸਲਮਾਨ ਹੈ, ਈਸਾਈ ਹੈ, ਯਹੂਦੀ ਹੈ, ਬੋਧੀ ਹੈ। ਆਪਣੇ ਆਪ ਉਹਦੇ ਧਰਮ ਦਾ ਪ੍ਰਚਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਚਲੋ ਮੈਂ ਇੱਕ ਹੋਰ ਉਦਾਹਰਨ ਦੇਣਾ। ਤੁਸੀਂ ਕਿਸੇ ਵੱਡੇ ਸ਼ਹਿਰ ਦੀ ਵੱਡੀ ਸੁਸਾਇਟੀ ਵਿੱਚ ਰਹਿੰਦੇ ਹੋ, ਕਿਧਰੇ ਅਚਾਨਕ ਅੱਗ ਲੱਗ ਗਈ, ਕਿਸੇ ਘਰ ਦੇ ਅੰਦਰ ਅੱਗ ਲੱਗ ਗਈ, ਘਰ ਦੇ ਦੌੜਦੇ ਹੋਏ ਸਵਾਣੀਆਂ ਬਾਹਰ ਆਈਆਂ, ਬੰਦਾ ਘਰ ਵਿੱਚ ਨਹੀਂ ਹੈ, ਤੁਸੀਂ ਗਵਾਂਢੀ ਹੋ, ਠੀਕ ਹੈ, ਐਂਬੂਲੈਂਸ ਆਉਣ ਦੇ ਅੰਦਰ ਦੇਰੀ ਹੈ, ਫਾਇਰ ਬ੍ਰਿਗੇਡ ਆਉਣ ਦੇ ਅੰਦਰ ਦੇਰੀ ਹੈ, ਤੁਹਾਡੇ ਵਿੱਚੋਂ ਕੋਈ ਨਾ ਕੋਈ ਦੌੜਿਆ, ਘਰ ਦੇ ਅੰਦਰ ਵੜਿਆ, ਅੱਗ ਤੋਂ ਆਪਣੇ ਆਪ ਨੂੰ ਬਚਾ ਕੇ ਘਰ ਵਿੱਚ ਪਏ ਹੋਏ ਛੋਟੇ ਬੱਚਿਆਂ ਨੂੰ ਚੁੱਕ ਕੇ ਬਾਹਰ ਲਿਆਇਆ।
ਹੁਣ ਉਹ ਅੱਗ ਬੁਝ ਵੀ ਗਈ, ਫਾਇਰ ਵਾਲੇ ਆ ਗਏ, ਉਹਨਾਂ ਅੱਗ ਬੁਝਾ ਵੀ ਲਈ, ਉਹਦੀ ਮੁਰੰਮਤੀ ਵੀ ਹੋ ਗਈ, ਦੁਬਾਰਾ ਉਸੇ ਘਰ ਦੇ ਅੰਦਰ ਮੈਂਬਰ ਰਹਿਣਾ ਸ਼ੁਰੂ ਕਰ ਦਿੰਦੇ ਨੇ। ਅੱਜ ਸੁਸਾਇਟੀ ਦੇ ਅੰਦਰ ਨਾ ਇੱਕ ਪ੍ਰੋਗਰਾਮ ਉਲੀਕਿਆ ਗਿਆ ਤੇ ਸੁਸਾਇਟੀ ਦਾ ਜਿਹੜਾ ਸੈਕਟਰੀ ਹੈ, ਜਿਹੜਾ ਪ੍ਰਧਾਨ ਹੈ, ਉਹਨੇ ਉੱਠ ਕੇ ਸਟੇਜ ਦੇ ਉੱਤੇ ਅਨਾਉਂਸ ਕੀਤਾ, ਫਲਾਣਾ ਰਾਮ, ਫਲਾਣਾ ਮੁਹੰਮਦ, ਫਲਾਣਾ ਸਿੰਘ, ਫਲਾਣੇ ਨਾਂ ਦਾ ਸ਼ਖਸ ਉਹ ਸਟੇਜ ਦੇ ਉੱਤੇ ਆਵੇ। ਤੁਸੀਂ ਚਲੇ ਗਏ ਜਾਂ ਉਹ ਚਲਾ ਗਿਆ ਜਿਹਨੇ ਬੱਚਿਆਂ ਨੂੰ ਬਚਾਇਆ ਸੀ, ਉਹਨੂੰ ਗੋਲਡ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਉਸ ਵਕਤ ਉਹਦੇ ਧਰਮ ਕਰਕੇ ਉਹਨੂੰ ਸਨਮਾਨ ਮਿਲਿਆ ਜਾਂ ਉਹਦੇ ਕਰਮ ਕਰਕੇ ਉਹਨੂੰ ਸਨਮਾਨ ਮਿਲਿਆ? ਔਰ ਨਾਲ ਲੱਗਦਾ ਇਹ ਗੱਲ ਦੁਹਰਾਈ ਗਈ, ਦੱਸਿਆ ਗਿਆ ਵੀ ਇਹਨੂੰ ਗੋਲਡ ਮੈਡਲ ਸੁਸਾਇਟੀ ਵੱਲੋਂ ਦਿੱਤਾ ਜਾ ਰਿਹਾ ਹੈ। ਕਿਉਂ? ਕਿਉਂਕਿ ਸੁਸਾਇਟੀ ਦੇ ਅੰਦਰ ਇਹਨੇ ਚੰਗੇ ਸਿਟੀਜ਼ਨ ਹੋਣ ਦਾ ਸਬੂਤ ਪੇਸ਼ ਕੀਤਾ ਹੈ। ਫਲਾਣੇ ਫਲਾਣੇ ਘਰ ਦੇ ਅੰਦਰ ਇੰਨੇ ਨੰਬਰ ਦੇ ਅੰਦਰ ਅੱਗ ਲੱਗ ਗਈ ਸੀ, ਇਹਨੇ ਬੱਚਿਆਂ ਨੂੰ ਜਿਉਂਦਿਆਂ ਬਾਹਰ ਕੱਢ ਕੇ ਲਿਆਂਦਾ ਹੈ, ਆਪਣੀ ਜਾਨ ਜੋਖਮ ਦੇ ਅੰਦਰ ਪਾ ਕੇ ਇਹਨੂੰ ਇਸ ਕਰਮ ਕਰਕੇ ਸਨਮਾਨਿਤ ਕੀਤਾ ਜਾ ਰਿਹਾ। ਹੁਣ ਉੱਥੇ ਧਰਮ ਨਹੀਂ ਪੁੱਛਿਆ ਗਿਆ, ਤੁਹਾਡਾ ਕਰਮ ਪੁੱਛਿਆ ਗਿਆ। ਹਾਂ, ਤੁਹਾਡਾ ਜਦੋਂ ਇਹ ਕਰਮ ਚੰਗਾ ਹੋਇਆ ਤੇ ਲਗਾਤਾਰ ਚੰਗਾ ਹੋਇਆ ਤੇ ਲੋਕ ਆਪਣੇ ਆਪ ਆਪਣੇ ਆਪ ਪ੍ਰਭਾਵਿਤ ਹੋਣੇ ਸ਼ੁਰੂ ਹੋਏ ਵੀ ਵਾਕਿਆ ਹੀ ਇਹ ਸਿੱਖ ਹੈ ਤੇ ਸਿੱਖੀ ਚੰਗੇ ਅਸੂਲ ਸਿਖਾਉਂਦੀ ਹੈ, ਇਹ ਹਿੰਦੂ ਹੈ, ਇਹ ਮੁਸਲਮਾਨ ਹੈ ਤੇ ਇਹਦਾ ਧਰਮ ਇਹਨੂੰ ਅਸੂਲ ਚੰਗੇ ਸਿਖਾਉਂਦਾ। ਦੂਜੀ ਉਦਾਹਰਣ, ਮੰਨ ਲਓ ਰਾਹ ਦੇ ਅੰਦਰ ਤੁਰੇ ਜਾ ਰਹੇ ਹੋ, ਕਿਧਰੇ ਬਰਸਾਤ ਹੋ ਰਹੀ ਹੈ, ਕੋਈ ਔਰਤ ਹੈ ਗੱਡੀ ਚਲਾ ਰਹੀ ਹੈ, ਉਹ ਬਾਹਰ ਖਲੋਤੀ ਹੈ, ਉਹਦੀ ਕਾਰ ਦਾ ਅਚਾਨਕ ਟਾਇਰ ਪੈਂਚਰ ਹੋਇਆ ਔਰ ਉਹਦੇ ਤੋਂ ਟਾਇਰ ਬਦਲਿਆ ਨਹੀਂ ਜਾ ਰਿਹਾ, ਹਵਾ ਤੇਜ਼ ਚੱਲ ਰਹੀ ਹੈ, ਮੀਂਹ ਤੇਜ਼ ਚੱਲ ਰਿਹਾ ਹੈ। ਤੁਸੀਂ ਆਏ ਉਤਰ ਕੇ, ਤੁਸੀਂ ਆਪਣੇ ਪਰਿਵਾਰ ਦੇ ਨਾਲ ਜਾ ਰਹੇ ਸੀ, ਬੱਚਿਆਂ ਨੂੰ ਕਾਰ ਵਿੱਚ ਬੈਠਿਆਂ ਰਹਿਣ ਤਾਂ ਕਾਰ ਦੇ ਫੋਰਵੇ ਫਲੈਸ਼ਰ ਲਾ ਕੇ ਖੜ੍ਹੀ ਕਰ ਦਿੱਤੀ। ਤੁਸੀਂ ਉਤਰ ਕੇ ਆਏ, ਆਪਣਾ ਜੈਕ ਲਿਆ, ਕਾਰ ਦਾ ਟਾਇਰ ਚੇਂਜ ਕੀਤਾ ਔਰ ਉਸ ਔਰਤ ਨੇ ਤੁਹਾਨੂੰ ਵਾਰ-ਵਾਰ ਧੰਨਵਾਦ ਦਿੱਤਾ। ਭਾਵੇਂ ਉਹ ਔਰਤ ਡੀ ਸੀ ਏ, ਭਾਵੇਂ ਐਸ ਪੀ ਏ, ਭਾਵੇਂ ਉਹ ਕਿੰਨੀ ਵੱਡੀ ਹਸਤੀ ਏ, ਪਰ ਉਹ ਤੁਹਾਡੇ ਤੋਂ ਪ੍ਰਭਾਵਿਤ ਹੋਏ, ਤੁਹਾਡਾ ਵਾਰ-ਵਾਰ thanks ਕੀਤਾ। ਜਾਣ ਲੱਗਿਆ ਉਹਨੇ ਦੱਸਿਆ ਵੀ ਮੈਂ ਸ਼ਹਿਰ ਦੀ ਕਲੈਕਟਰ ਹਾਂ, ਅੱਜ ਮੈਂ ਇਕੱਲੀ ਆ ਗਈ ਸਾਂ, ਮੈਂ ਫਸ ਗਈ ਹਾਂ, ਪਰ ਮੇਰਾ ਤੂੰ ਜਿਹੜਾ ਆ ਸਾਥ ਦਿੱਤਾ ਹੈ, ਮੈਂ ਤੇਰਾ ਸ਼ੁਕਰਾਨਾ ਕਰਦੀ ਹਾਂ, thanks ਕਰਦੀ ਹਾਂ। ਅੱਜ ਤੁਹਾਡੇ ਕਰਮ ਦੀ ਮਹਾਨਤਾ ਬਣੀ ਤੇ ਕਰਮ ਦੇ ਨਾਲ ਤੁਹਾਡੇ ਧਰਮ ਦੀ ਮਹਾਨਤਾ ਬਣੀ। ਇਸ ਤੋਂ ਅੱਗੇ ਚੱਲਦੇ ਹਾਂ। ਸਮਾਜ ਦੇ ਅੰਦਰ ਚੰਗੇ ਨਾਗਰਿਕ ਬਣ ਕੇ ਰਹੋ, ਆਪਣੇ ਆਪ ਨੂੰ ਚੰਗੇ ਬਣਾਓ। ਚੰਗੇ ਬਣਾਓਗੇ ਤੇ ਤੁਹਾਡੇ ਚੰਗੇ ਬਣਨ ਦੇ ਨਾਲ ਤੁਹਾਡੇ ਧਰਮ ਦੀ ਸ਼ੋਭਾ ਬਣਦੀ ਹੈ। ਖੈਰ, ਅੱਜ ਮੈਂ ਇੱਕ ਗੱਲ ਕਰਦਿਆਂ, ਜਦੋਂ ਅਸੀਂ ਪੰਜਾਬ ਦੇ ਅੰਦਰੋਂ ਉੱਠ ਕੇ ਵਿਦੇਸ਼ਾਂ ਦੇ ਅੰਦਰ ਆ ਕੇ ਪੂਰੀ ਦੁਨੀਆ ਦੇ ਅੰਦਰ ਸਿੱਖ ਵਸ ਰਿਹਾ, ਉੱਥੇ ਜਾਂਦੇ ਹਾਂ, ਸਰਕਾਰਾਂ ਦਾ ਵੀ ਸਖਤੀ ਦੇ ਨਾਲ ਕਾਨੂੰਨ ਲਾਗੂ ਹੁੰਦਾ ਹੈ, ਸਰਕਾਰਾਂ ਦਾ ਵੀ ਸਾਡੇ ਉੱਤੇ ਕੁੰਡਾ ਲਟਕਦਾ ਹੈ, ਪਰ ਕੀ ਗੱਲ ਹੈ, ਬਗਾਨਿਆਂ ਦੇਸ਼ਾਂ ਦੇ ਅੰਦਰ ਆਣ ਕੇ ਵੀ ਅਸੀਂ ਨਸ਼ਾ ਕਰਦੇ ਹਾਂ, ਟਰੱਕਾਂ ਦੇ ਟਰੱਕ ਭਰ ਕੇ ਨਸ਼ੇ ਦੇ ਵੇਚ ਰਹੇ ਹੋ, ਤਨ ਸਪਲਾਈ ਕਰ ਰਹੇ ਹੋ, ਦੁਬਾਰਾ ਕਹਿ ਰਹੇ ਹਾਂ ਤਨ ਸਪਲਾਈ ਕਰਦੇ ਹੋ, ਗੁੰਡਾਗਰਦੀ ਕਰਦੇ ਹੋ, ਗੈਂਗਸਟਰਵਾਦ ਦੇ ਅੰਦਰ ਤੁਸੀਂ ਮੈਂਬਰ ਬਣ ਕੇ ਚੱਲਦੇ ਹੋ।
ਉਦੋਂ ਤੁਸੀਂ ਆਪਣਾ ਆਪਾ ਤੇ ਨੀਵਾਂ ਕਰਦੇ ਹੋ, ਪਰ ਤੁਹਾਡੇ ਆਪਣੇ ਨਾਲ ਜਦੋਂ ਪਤਾ ਲੱਗਦਾ ਨਾ ਪੰਜਾਬੀ ਨੇ, ਤੇ ਪੰਜਾਬੀ ਦਾ ਮਤਲਬ ਸਿੱਖ ਨੇ, ਕਿਉਂਕਿ ਪੰਜਾਬੀ ਸਿੱਖ ਦੇ ਨਾਲ ਜੁੜ ਜਾਂਦੀ ਹੈ। ਖੈਰ, ਜਦੋਂ ਪਤਾ ਲੱਗਦਾ ਇਹ ਪੱਗ ਵਾਲਾ ਬੰਦਾ ਹੈ ਤੇ ਪੱਗ ਵਾਲਾ ਬੰਦਾ ਪੰਜਾਬੀ ਬੋਲ ਰਿਹਾ, ਅੱਛਾ ਇਹ ਕਿਹੜੇ ਧਰਮ ਨੂੰ ਬਿਲੋਂਗ ਕਰਦਾ ਹੈ, ਸਿੱਖ ਹੈ। ਤੁਸੀਂ ਆਪ ਨੀਵੇਂ ਹੋਏ, ਤੁਸੀਂ ਆਪਣੇ ਪਹਿਰਾਵੇ ਨੂੰ ਨੀਵਾਂ ਕੀਤਾ, ਤੁਸੀਂ ਆਪਣੇ ਧਰਮ ਦੀ ਵੀ ਉੱਥੇ ਤੋਹੀਨ ਕਰਾਈ। ਕਿਉਂ? ਸਿੱਖ ਇੱਦਾਂ ਦੇ ਹੁੰਦੇ ਨੇ, ਪੰਜਾਬੀ ਇੱਦਾਂ ਦੇ ਹੁੰਦੇ ਨੇ। ਦਮਗਜੇ ਮਾਰਨ ਨਾਲ ਕੀ ਹੁੰਦਾ ਹੈ ਕਿ ਸਾਡਾ ਹਰੀ ਸਿੰਘ ਨਲਵਾ ਸੀ, ਸਾਡਾ ਅਕਾਲੀ ਫੂਲਾ ਸਿੰਘ ਸੀ, ਸਾਡਾ ਫਲਾਣਾ ਸੀ, ਸਾਡਾ ਢੀਂਗੜਾ ਸੀ। ਦਮਗਜੇ ਮਾਰਨ ਨਾਲ ਕੀ ਹੁੰਦਾ ਹੈ? ਕੁਛ ਕਰਕੇ ਵਿਖਾਓ ਤਾਂ। ਸਰਕਾਰਾਂ ਕਹਿੰਦੀਆਂ ਨੇ ਨਸ਼ੇ ਤੋਂ ਰੋਕਦੀਆਂ ਨੇ, ਨਾ ਵੇਚੋ, ਪਰ ਤੁਸੀਂ ਟਰੱਕਾਂ ਦੇ ਟਰੱਕ ਭਰ ਭਰ ਵੇਚ ਰਹੇ ਹੋ। ਹਰ ਚੌਥੇ ਦਿਨ ਕੋਈ ਨਾ ਕੋਈ ਪੰਜਾਬੀ ਫੜਿਆ ਹੁੰਦਾ। ਧੀਆਂ ਭੈਣਾਂ ਦੀ ਇੱਜ਼ਤ ਦੇ ਵਣਜਾਰੇ ਬਣ ਜਾਂਦੇ ਹੋ। ਖੈਰ, ਮੈਂ ਇਸ ਪਾਸੇ ਨੂੰ ਜ਼ਿਆਦਾ ਨਾ ਜਾਵਾਂ। ਇੱਕ ਨਹੀਂ ਪੰਜਾਹ ਵੀਡੀਓ ਕੈਨੇਡਾ ਦੀਆਂ ਤੁਹਾਡੇ ਸਾਹਮਣੇ ਇਸੇ ਐਂਗਲ ਤੋਂ ਆ ਚੁੱਕੀਆਂ ਨੇ। ਖੈਰ, ਚੋਰੀ ਆਮ ਹੋ ਗਈ ਹੈ ਤੇ ਚੋਰੀ ਕਰਨ ਵਾਲੇ ਕੌਣ ਨੇ? ਕੌਣ ਨੇ? ਕਾਰਾਂ ਦੀ ਚੋਰੀ, ਟਰੱਕਾਂ ਦੀ ਚੋਰੀ, ਟਰੇਲਿਆਂ ਦੀ ਚੋਰੀ, ਲੋਡਾਂ ਦੀ ਚੋਰੀ, ਤੇ ਕਰਨ ਵਾਲੇ ਕੌਣ ਮਿਲਦੇ ਨੇ? ਉਹਨਾਂ ਦੇ ਅੰਦਰ ਬਹੁਤਾਤ ਲੋਕ ਪੰਜਾਬੀ। ਮੇਰਾ ਮਤਲਬ ਇਹ ਨਹੀਂ ਹੈ ਕਿ ਦੂਜੀਆਂ ਕੌਮਾਂ ਵਾਲੇ ਕਰਦੇ ਨੇ, ਪਰ ਕਰਦੇ ਰਹਿਣ, ਸਾਨੂੰ ਤੇ ਆਪਣੇ ਨਾਲ ਮਤਲਬ ਹੈ ਨਾ। ਚੰਗੇ ਇਨਸਾਨ ਬਣੋ। ਤੁਹਾਨੂੰ ਇੱਥੇ ਰੋਕਦੇ ਵੀ ਨੇ, ਉੱਥੇ ਤੇ ਜਿੰਨਾ ਹੁੰਦਾ ਹੈ ਲੈ ਦੇ ਕੇ ਭਾਂਡਾ ਸਰਕਾਰਾਂ ਦੇ ਸਿਰ ਤੇ ਭੰਨ ਦਿੰਦੇ ਹੋ ਵੀ ਸਾਡੇ ਸਟੇਟ ਦਾ ਸੀ ਐਮ ਚੰਗਾ ਨਹੀਂ, ਨਸ਼ਾ ਤਾਂ ਚੱਲਦਾ ਹੈ, ਚੋਰੀ ਤਾਂ ਚੱਲਦੀ ਹੈ, ਗੈਂਗਸਟਰ ਤਾਂ ਚੱਲਦੇ ਨੇ, ਸਾਡੇ ਦੇਸ਼ ਦਾ ਪ੍ਰਾਈਮ ਮਿਨਿਸਟਰ ਚੰਗਾ ਨਹੀਂ। ਇੱਥੇ ਤੇ ਤੁਹਾਨੂੰ ਸੀ ਐਮ ਵੀ ਚੰਗਾ ਮਿਲਿਆ ਹੈ, ਪੀ ਐਮ ਵੀ ਚੰਗਾ ਮਿਲਿਆ ਹੈ, ਰੋਕਦੇ ਵੀ ਨੇ, ਸਜ਼ਾ ਵੀ ਮਿਲਦੀ ਹੈ, ਪਰ ਕਦੋਂ ਹਟਦੇ ਹੋ ਤੁਸੀਂ? ਆਪਣੀਆਂ ਆਦਤਾਂ ਤੋਂ ਮਜਬੂਰ ਹੋ ਕੇ ਉਹ ਗੁਨਾਹ ਕਰਦੇ ਹੋ ਨਾ। ਮੈਂ ਵੀ ਵੇਖਿਆ ਵੀ ਏਡੇ ਏਡੇ ਵੱਡੇ ਡੌਲੇ, ਉਹਨਾਂ ਡੌਲਿਆਂ ਦੇ ਉੱਤੇ ਤੁਸੀਂ ਸੂਰਬੀਰਾਂ ਯੋਧਿਆਂ ਦੀਆਂ ਫੋਟੋਆਂ ਛਪਾਈਆਂ, ਟੈਟੂ ਛਪੇ ਹੁੰਦੇ ਨੇ, ਖੰਡਾ ਬਾਜ ਛਪੇ ਹੁੰਦੇ ਨੇ, ਉੱਤੇ ਦਮਾਲਾ ਚੰਗਾ ਹੁੰਦਾ ਹੈ, ਦਾੜਾ ਚੰਗਾ ਹੁੰਦਾ ਹੈ, ਕੜਾ ਮੋਟਾ ਹੁੰਦਾ ਹੈ, ਸਭ ਕੁਝ ਚੰਗਾ ਹੁੰਦਾ ਵਿਖਾਵਾ, ਪਰ ਫੜਿਆ ਕਿਹਦੇ ਅੰਦਰ ਗਿਆ? ਨਸ਼ੇ ਦੇ ਅੰਦਰ ਜਾਂ ਚੋਰੀ ਦੇ ਅੰਦਰ ਫੜਿਆ ਗਿਆ। ਉਸ ਵਕਤ ਤੁਸੀਂ ਬਦਨਾਮ ਹੋਏ, ਤੁਹਾਡਾ ਬਾਣਾ ਬਦਨਾਮ ਹੋਇਆ, ਨਾਲ ਤੁਹਾਡੇ ਲੱਗਦੇ ਧਰਮ ਦੀ ਤੋਹੀਨ ਹੋਈ। ਇੱਦਾਂ ਦੇ ਨਾ ਬਣੋ। ਟੈਟੂ ਛਪਾਉਣ ਨਾਲ ਕੁਝ ਨਹੀਂ ਹੁੰਦਾ, ਖਾਲੀ ਦਾੜ੍ਹੀ ਮੁੱਛ ਰੱਖਣ ਨਾਲ ਕੁਝ ਨਹੀਂ ਹੁੰਦਾ। ਆਪਣਾ ਕਿਰਦਾਰ ਸੁਧਾਰੋ, ਆਪਣੇ ਕਿਰਦਾਰ ਨੂੰ ਚੰਗਾ ਬਣਾਓ। ਧਰਮ ਜਿਹੜਾ ਮਰਜ਼ੀ ਫੋਲੋ ਕਰੋ, ਪਰ ਜੇ ਤੁਹਾਡੇ ਕਰਮ ਚੰਗੇ ਨਹੀਂ ਨਾ, ਕੋਈ ਫਰਕ ਨਹੀਂ ਪੈਂਦਾ ਤੂੰ ਕਿਹੜੇ ਧਰਮ ਨੂੰ ਮੰਨਦਾ ਹੈ, ਕਿਹੜੇ ਧਰਮ ਦਾ ਅਖਵਾਉਣਾ ਹੈ, ਕਿਹੜੇ ਧਰਮ ਦੇ ਲੋਕਾਂ ਵਿੱਚ ਬਹਿਣਾ ਹੈ, ਕੋਈ ਫਰਕ ਨਹੀਂ ਪੈਂਦਾ ਜੇ ਤੇਰਾ ਆਪਣਾ ਆਪਣਾ ਚੰਗਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।